ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਜਿਹੜਾ ਕਿ ਕਬੱਡੀ ਖਿਡਾਰੀ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ। ਰਾਣਾ ਬੱਲਾ ਚੋਰੀਆ ਉਹਦਾ ਨਾਮ ਸੀ ਤੇ ਬਈ ਦੱਸਿਆ ਜਾਂਦਾ ਵੀ ਕੋਚ ਵੀ ਆ ਤੇ ਖਿਡਾਰੀ ਵੀ ਰਹਿ ਚੁੱਕਿਆ, ਤੇ ਪਰ ਹੁਣ ਦਿਨ ਦਿਹਾੜੇ ਗੋਲੀਆਂ ਕਿਵੇਂ ਚਲਾ ਦਿੱਤੀਆਂ ਜਾਂਦੀਆਂ, ਇਹਦੇ ਮਾਮਲੇ ਦੇ ਪਿੱਛੇ ਕੌਣ ਆ? ਤੇ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਇਹ ਕਹਿਣਾ ਵੀ ਜਿਹੜਾ ਇਹ ਗੈਂਗਸਟਰ ਆ, ਇਹਨਾਂ ਦਾ ਦੱਸਿਆ ਜਾਂਦਾ ਵੀ ਬੰਬੀਹਾ ਗਰੁੱਪ ਨਾਲ ਵੀ ਹੱਥ ਆ। ਹੁਣ ਗੱਲ ਇਹ ਪੂਰੀ ਵੈਰੀਫਾਈ ਨਹੀਂ ਹੋਈ, ਲੇਕਿਨ ਇਹ ਕਈ ਚੈਨਲਾਂ ਵੱਲੋਂ ਕਹੀ ਜਾ ਰਹੀ ਆ ਤੇ ਨਾਲ ਸਿੱਧੂ ਮੂਸੇ ਨਾਲ ਵੀ ਤਾਰਾਂ ਜੁੜਦੀਆਂ ਜਾ ਕੇ ਸਿੱਧੂ ਮੂਸੇ ਵਾਲੇ ਨਾਲ ਵੀ ਇਹ ਉਹਦਾ ਬਦਲਾ ਲੈਤਾ ਗਿਆ। ਇਹ ਵੀ ਹਜੇ ਪੂਰੀ ਪੁਸ਼ਟੀ ਨਹੀਂ ਹੋਈ, ਕਿਉਂਕਿ ਇਹ ਆਪਾਂ ਕਹਿ ਨਹੀਂ ਸਕਦੇ। ਚੈਨਲਾਂ ਤੇ ਜਿਵੇਂ ਖਬਰ ਆ ਰਹੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਆ। ਤੇ ਹੁਣ ਐਸਐਸਪੀ ਦਾ ਕੀ ਕਹਿਣਾ, ਇਹ ਵੀ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਆ। ਤਾਂ ਜੋ ਵੀ ਵੀਰ ਭੈਣ ਭਰਾ ਦੇਖ ਰਿਹਾ ਬਾਈ, ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੁਣ ਐਸਐਸਪੀ ਦੇ ਕੀ ਕਿਹਾ, ਕੌਣ ਇਹਦੇ ਮਾਮਲੇ ਦੇ ਵਿੱਚ ਕਿਸ ਕਿਸ ਦੇ ਨਾਮ ਆਏ ਆ, ਕਿਹਦੇ ਤੇ ਸ਼ੱਕ ਆ, ਪੂਰੀ ਗੱਲਬਾਤ ਪਹਿਲਾਂ ਇਹ ਸਾਂਝੀ ਕਰ ਦਈਏ, ਫਿਰ ਆਪਾਂ ਉਹ ਜਿਹੜਾ ਕਿ ਬਈ ਇਹ ਖਿਡਾਰੀ ਸੀ ਉਹਦੇ ਘਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਗੈਂਗਸਟਰਾਂ ਦਾ ਕੁਝ ਨਹੀਂ ਜਾਂਦਾ, ਮਾਂ ਨੂੰ ਪੁੱਤ ਨਹੀਂ ਮਿਲਣਾ ਤੇ ਉਹਦੀ ਪਤਨੀ ਨੂੰ ਜੀਵਨ ਸਾਥੀ ਨਹੀਂ ਮਿਲਣਾ। ਹੁਣ ਘਰ ਦੇ ਬੁਰੇ ਹਾਲ ਆ, ਉਹ ਵੀ ਆਪਾਂ ਲਾਸਟ ਤੇ ਵੀਡੀਓ ਦਿਖਾਵਾਂਗੇ ਇੱਕ ਮਿੰਟ ਦੀ। ਪਹਿਲਾਂ ਐਸਐਸਪੀ ਦਾ ਕੀ ਕਹਿਣਾ, ਇਹ ਸੁਣਾ ਦਈਏ ਤੁਹਾਨੂੰ।
ਕਾਫੀ ਕੁਝ ਗੱਲਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ।
ਸ਼ੂਟਰ ਫੇਮਸ ਹੈਗਾ, ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ, ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ। ਉਹਨੂੰ ਇਹਨਾਂ ਮੁੰਡਿਆਂ ਨੇ, ਜਿਹੜੇ ਹਮਲਾਵਰ ਆਏ ਸੀ, ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ 'ਚ ਉਦੋਂ ਪਹਿਲਾਂ ਕ੍ਰਿਟੀਕਲ ਸੀਗਾ, ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ, ਜਿੱਥੋਂ ਬਾਅਦ 'ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ। ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁੰਮ ਰਹੀ ਸੀਗੀ, ਜਿਹਦੇ 'ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ। ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ, ਇਹਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰੀਆ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ਕਲੋਜ਼ ਸੀਗਾ ਜਾਂ ਕਬੱਡੀ 'ਚ ਉਹਦੇ ਨਾਲ ਉਹਦੇ ਟਾਈ ਅਪ ਸੀਗਾ ਇਹਨਾਂ ਦਾ। ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਆ ਜੀ, ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਅੰਜਾਮ ਦਿੱਤਾ। ਇਹਦੇ ਵਿੱਚ ਜਿਹੜੀ ਹੁਣ ਤੱਕ ਆਇਡੈਂਟੀਫਿਕੇਸ਼ਨ ਹੋਈ ਹੈ ਜੀ, ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਉਹਦੇ 'ਚ ਅਦਿੱਤਿਆ ਕਪੂਰ ਐਲੀਆਸ ਮੱਖਣ ਨਾਮ ਦਾ ਲੜਕਾ ਹੈ, ਅੰਮ੍ਰਿਤਸਰ ਦਾ ਰਹਿਣ ਵਾਲਾ। ਦੂਸਰਾ ਬੰਦਾ ਹੈ ਕਰਨ ਪਾਠਕ, ਜਿਹੜਾ ਕਿ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ। ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਝ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ, ਉਹ ਫॉर ਆਪਰੇਸ਼ਨਲ ਰੀਜ਼ਨਸ।
ਹਾਂਜੀ, ਪੁਲਿਸ ਆਪਣੇ ਵੱਲੋਂ ਹਜੇ ਪੂਰੀ ਗੱਲ ਵੈਰੀਫਾਈ ਨਹੀਂ ਹੋਈ ਵੀ ਹਜੇ ਮਾਮਲੇ ਦੇ ਵਿੱਚ ਇਸ ਦੇ ਵਿੱਚ ਕੌਣ ਕੌਣ ਆ, ਪਰ ਜਿਹਦੇ ਜਿਹਦੇ ਹੁਣ ਨਾਮ ਤੁਸੀਂ ਸੁਣੀ ਲਏ ਆ, ਇਹਦੇ ਵਿੱਚ ਕਈ ਜਣਿਆਂ ਦੇ ਨਾਮ ਆਏ ਆ ਤੇ ਜਿਵੇਂ ਜਿਵੇਂ ਪੁਲਿਸ ਨੂੰ ਬਈ ਪਤਾ ਲੱਗ ਰਿਹਾ, ਉਵੇਂ ਉਵੇਂ ਲੋਕਾਂ ਦੇ ਸਾਹਮਣੇ ਪਬਲਿਕ ਗੱਲ ਸਾਰਿਆਂ ਦੇ ਸਾਹਮਣੇ ਪੇਸ਼ ਕੀਤੀ ਜਾਂਦੀ। ਤੇ ਹੁਣ ਜਿਹੜੇ ਉਹਦੇ ਘਰ ਦੇ ਹਾਲਾਤ ਆ ਬਈ, ਮੈਂ ਇਹੀ ਕਹਿਣਾ ਚਾਹੂੰਗਾ, ਪਹਿਲੀ ਗੱਲ ਤਾਂ ਚਾਹੇ ਕੋਈ ਗੈਂਗਸਟਰ ਆ, ਚਾਹੇ ਜੋ ਵੀ ਆ, ਇਹ ਕਾਇਰਾਂ ਵਾਲਾ ਕੰਮ ਤੇ ਸਰਕਾਰ ਨੂੰ ਵੀ ਮੈਂ ਇਹੀ ਕਹੂੰਗਾ, ਇਹ ਕਾਇਰਾਂ ਵਾਲਾ ਕੰਮ ਤਾਂ ਇਹ ਕਹਿ ਸਕਦੇ ਕਿਸੇ ਨੱਤੇ ਤੇ ਬਾਹਰ ਜਾ ਕੇ ਤਾੜ ਤਾੜ ਗੋਲੀਆਂ ਚਲਾ ਦਿੰਦੇ ਹੋ, ਕਬੱਡੀ ਦਾ ਤਾਂ ਨਾਮੋ ਨਿਸ਼ਾਨ ਹੀ ਨਹੀਂ ਰਹਿਣਾ ਜੇ ਇਹੋ ਜਿਹੇ ਕੰਮ ਚੱਲੀ ਗਏ ਤਾਂ ਪੰਜਾਬ ਦਾ। ਬਈ ਮੈਂ ਕਹਿਣਾ ਵੀ ਜਿਹੜੇ ਇਹ ਕਹਿੰਦੇ ਇੱਕ ਪਾਸੇ ਤਾਂ ਨਸ਼ਾ ਨਾਲ ਮਰੇ ਪਏ ਆ, ਕੋਈ ਪੰਜਾਬ ਦੀ ਨੌਜਵਾਨੀ ਤਾਂ ਨਸ਼ਾ 'ਚ ਹੀ ਡੁੱਬੀ ਖੜੀ ਆ, ਦੂਜੀ ਜੇ ਕੋਈ ਮਾੜੇ ਮੋਟੇ ਕੁਝ ਖਿਡਾਰੀ ਆ ਤੇ ਇਹ ਦਬਾਅ ਪਾਉਣਾ ਚਾਹੁੰਦੇ ਆ ਇਹ।
ਗੈਂਗਸਟਰਾਂ ਦਾ ਬਈ ਕੁਝ ਨਹੀਂ ਜਾਣਾ। ਮੈਂ ਤਾਂ ਇਹ ਕਹੂੰਗਾ, ਕਿਸੇ ਮਾਂ ਨੂੰ ਪੁੱਤ ਨਹੀਂ ਮਿਲਣਾ ਤੇ ਉਹਦੀ ਪਤਨੀ ਨੂੰ ਬਈ ਜੀਵਨ ਸਾਥੀ ਨਹੀਂ ਮਿਲਣਾ। ਤਾਂ ਜਿਹੜੀ ਹੁਣ ਤੱਕ ਦੀ ਅਪਡੇਟ ਆ, ਆਪਾਂ ਘਰ ਦੀ ਉਹਨਾਂ ਦੀ ਵੀਡੀਓ ਹਾਲਾਤ ਦਿਖਾ ਦਈਏ ਬਾਈ, ਤੇ ਸੁਣ ਕੇ ਰੂਹ ਕੰਬ ਜੂਗੀ। ਤੇ ਇਹਦੇ ਵਿੱਚ ਹੁਣ ਆਪਾਂ ਇਹ ਕਹਿੰਦੇ, ਪਹਿਲਾਂ ਚੁਣਵੇਂ ਗੱਭਰੂ ਸਿੱਧੂ ਮੂਸੇਵਾਲਾ ਮਰਵਾ ਦਿੱਤਾ ਜਾਂਦਾ, ਬਾਅਦ ਦੇ ਵਿੱਚ ਰਾਜਵੀਰ ਜਵੰਦਾ, ਉਹਦਾ ਵੀ ਇੱਕ ਐਕਸੀਡੈਂਟ ਹੋਇਆ ਨਹੀਂ ਕਰਵਾ ਦਿੱਤਾ ਜਾਂਦਾ, ਉਹਦਾ ਵੀ ਕੋਈ ਪਤਾ ਨਹੀਂ ਲੱਗਾ ਹਜੇ ਵੀ ਕੀ ਗੱਲਬਾਤ ਸੀ। ਫੇਰ ਅੱਜ ਤੁਸੀਂ ਵਰਿੰਦਰ ਘੁੰਮਣ ਬਾਡੀ ਬਿਲਡਰ, ਉਹਦਾ ਵੀ ਕੋਈ ਪਤਾ ਨਹੀਂ ਲੱਗਿਆ, ਉਹ ਵੀ ਇੱਕ ਸਾਜ਼ਿਸ਼ ਸੀ। ਤਾਂ ਐਸੇ ਲੋਟ ਹੀ ਸਾਡੇ ਤਾਂ ਪੰਜਾਬ ਦਾ ਜੇ ਕੋਈ ਚੰਗੇ ਰਾਹ ਤੇ ਕੋਈ ਕਬੱਡੀ ਖੇਡਦਾ ਤਾਂ ਬਈ ਐਸੇ ਲੋਟ ਹੀ ਮੈਂ ਕਹਿਣਾ ਹਜੇ ਪਤਾ ਨਹੀਂ ਕਿੰਨੀਆਂ ਕੁ ਖਬਰਾਂ ਹੋਰ ਆਉਣੀਆਂ ਬਾਕੀ ਹੈ।